ਬੀਤੇ ਕੁਝ ਦਿਨ ਪਹਿਲਾਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਲਖੀ ਵਧੀ, ਜਿਸ ਨੂੰ ਲੈ ਕੇ ਦੋਨਾਂ ਦੇਸ਼ਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਜਿੱਥੇ ਬਿਆਨਬਾਜ਼ੀ ਕੀਤੀ ਗਈ, ਹਮਲੇ ਕੀਤੇ ਗਏ, ਉੱਥੇ ਹੀ ਕੱਲ੍ਹ ਸ਼ਾਮ ਨੂੰ ਇੱਕ ਸੁਖਦ ਖਬਰ ਸਾਹਮਣੇ ਆਈ ਕਿ ਅਮਰੀਕਾ ਦੇ ਵਿੱਚ ਪੈਣ ਦੇ ਨਾਲ ਦੋਨਾਂ ਦੇਸ਼ਾਂ ਨੇ ਜੰਗਬੰਦੀ ਦਾ ਐਲਾਨ ਕੀਤਾ ਹੈ। ਹਾਲਾਂਕਿ ਦੇਰ ਰਾਤ ਇਹ ਵੀ ਖਬਰ ਸਾਹਮਣੇ ਆਈ ਕਿ ਪਾਕਿਸਤਾਨ ਨੇ ਉਸ ਜੰਗਬੰਦੀ ਦਾ ਉਲੰਘਣ ਕੀਤਾ ਹੈ ਅਤੇ ਫਿਰ ਤੋਂ ਗੋਲਾਬਾਰੀ ਕੀਤੀ ਹੈ। ਪਰ ਫਿਰ ਵੀ ਜੋ ਭਾਰਤ ਦੇ ਨਾਗਰਿਕ ਹਨ, ਚਾਹੇ ਆਪਣੇ ਦੇਸ਼ ਨਾਲ ਖੜ੍ਹੇ ਹਨ, ਪਰ ਇਸ ਸ਼ਾਂਤੀ ਵਾਸਤੇ ਹਵਨ ਕਰ ਰਹੇ ਹਨ, ਸਾਰੀ ਦੁਨੀਆ ਦੇ ਵਾਸਤੇ ਅਰਦਾਸ ਕਰ ਰਹੇ ਹਨ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ?
ਮੇਰਾ ਨਾਮ ਦੀਪਕ ਹੈ ਜੀ।
ਦੀਪਕ ਜੀ, ਅੱਜ ਹਵਨ ਕੀਤਾ ਹੈ, ਅਰਦਾਸ ਬੇਨਤੀ ਕੀਤੀ ਹੈ, ਕਿਸ ਮਕਸਦ ਨਾਲ ਤੁਸੀਂ ਇੱਥੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡਾ ਅੱਜ ਜਿਹੜਾ ਹਵਨ ਕਰਨ ਦਾ ਮਕਸਦ ਸੀ, ਸਾਡਾ ਹਵਨ ਕਰਨ ਦਾ ਮਕਸਦ ਸੀ ਸਰ ਕਿ ਸਾਡਾ ਹਿੰਦੁਸਤਾਨ ਦਾ ਇਤਿਹਾਸ ਰਿਹਾ ਕਿ ਜਦੋਂ ਵੀ ਸਾਡੀ ਸੈਨਾਵਾਂ ਯੁੱਧ 'ਚ ਜਾਂਦੀ ਹੈ, ਅਸੀਂ ਉਹਨਾਂ ਦੇ ਬਲ ਲਈ, ਉਹਨਾਂ ਦੀ ਸ਼ਕਤੀ ਲਈ, ਉਹਨਾਂ ਦੀ ਸ਼ੌਰਯ ਲਈ ਹਵਨ ਕਰਦੇ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਕਿ ਕਿਸੇ ਵੀ ਯੁੱਧ 'ਤੇ ਜਾਣ ਲਈ ਸਾਡੇ ਜਿਹੜੇ ਸੈਨਿਕਾਂ ਦਾ ਮਨੋਬਲ ਹੈ, ਉਦੋਂ ਵਧਾਉਣ ਲਈ ਸਾਡੇ ਦੇਵੀ ਦੇਵਤਿਆਂ ਦਾ, ਸਾਡੇ ਅਰਾਧਿਆਂ ਦਾ ਆਸ਼ੀਰਵਾਦ ਸਾਨੂੰ ਚਾਹੀਦਾ। ਇਹ ਹਿੰਦੁਸਤਾਨ ਦਾ ਇਤਿਹਾਸ ਰਿਹਾ ਵਾ। ਦੂਸਰਾ, ਸਾਡਾ ਇੱਕ ਅੱਜ ਜੋ ਅਸੀਂ ਹਵਨ ਕੀਤਾ, ਉਹਦਾ ਸਾਡਾ ਇੱਕ ਉਦੇਸ਼ ਸੀ ਕਿ ਅਸੀਂ ਵਿਸ਼ਵ 'ਚ ਸ਼ਾਂਤੀ ਚਾਹੁੰਦੇ ਹਾਂ। ਹਿੰਦੁਸਤਾਨ ਇੱਕ ਸ਼ਾਂਤੀ ਪ੍ਰਿਯ ਮੁਲਕ ਹੈ। ਹਿੰਦੁਸਤਾਨ ਦੇ ਇਤਿਹਾਸ ਨੂੰ ਤੁਸੀਂ ਦੇਖਿਆ ਹੋਏ ਤਾਂ ਹਿੰਦੁਸਤਾਨ ਕਦੀ ਅੱਜ ਤੱਕ ਹਿੰਦੁਸਤਾਨ ਦਾ ਇਤਿਹਾਸ ਰਿਹਾ, ਹਿੰਦੁਸਤਾਨ ਕਿਸੇ 'ਤੇ ਹਮਲਾ ਨਹੀਂ ਕਰਦਾ। ਆਪਾਂ ਸ਼ਾਂਤੀ ਚਾਹੁੰਦੇ ਹਾਂ। ਅਸੀਂ ਇਸ ਮੋਟੋ 'ਤੇ ਕੰਮ ਕਰਦੇ ਹਾਂ ਕਿ ਸ਼ਾਂਤੀ ਹੀ ਸਰਵਪਰੀ ਹੈ, ਕਿਉਂਕਿ ਸਾਡੇ ਜਿਹੜੇ ਦੇਵੀ ਦੇਵਤੇ ਆ, ਸਾਡੇ ਵਡੇਰੇ ਉਹਨਾਂ ਸਾਨੂੰ ਸਿਖਾਇਆ ਕਿ ਸਰਵੇ ਭਵੰਤੂ ਸੁਖਿਨः, ਸਰਵੇ ਸੰਤੂ ਨਿਰਾਮਯਾ, ਸਰਵੇ ਭਦਰਾਣੀ ਪਸ਼ਯੰਤੂ, ਮਾ ਕਸ਼ਚਿਤ ਦੁੱਖ ਭਾਗ ਭਵੇਤ, ਕਿ ਸਾਰਾ ਵਿਸ਼ਵ ਸੁਖੀ ਰਹੇ, ਸਾਰਾ ਵਿਸ਼ਵ ਸ਼ਾਂਤ ਰਹੇ, ਸਾਰਾ ਵਿਸ਼ਵ ਉਜਲੇ। ਇਹੋ ਹੀ ਹੈ ਜੇ ਹਿੰਦੁਸਤਾਨ ਸਾਡੇ ਦੇਸ਼ ਵਾਸੀ ਉਹਨਾਂ ਸਾਡੀ ਅਪੀਲ ਹੈ। ਅੱਜ ਸਾਡਾ ਮੋਟਿਵ ਸੀ ਕਿ ਸਰ, ਜ਼ਰੂਰਤ ਪੈਣ 'ਤੇ ਜੇ ਅਸੀਂ ਜਿਹੜਾ ਇੱਕ ਇੱਕ ਹਿੰਦੁਸਤਾਨ ਦਾ ਬੱਚਾ ਵਾ, ਇੱਕ ਇੱਕ ਹਿੰਦੁਸਤਾਨ ਦਾ ਨੌਜਵਾਨ ਹੈ, ਇੱਕ ਇੱਕ ਹਿੰਦੁਸਤਾਨ ਦਾ ਬਜ਼ੁਰਗ ਹੈ, ਅਸੀਂ ਆਪਣੀ ਸੈਨਾਵਾਂ ਦੇ ਨਾਲ ਖੜ੍ਹੇ ਹਾਂ, ਅਸੀਂ ਆਪਣੀ ਲੀਡਰਸ਼ਿਪ ਦੇ ਸਰ ਨਾਲ ਖੜ੍ਹੇ ਹਾਂ। ਦੇਖੋ, ਸੈਨਾ ਜਦੋਂ ਬਾਰਡਰ 'ਤੇ ਸਰ ਲੜਦੀ ਹੈ ਤਾਂ ਸੈਨਾ ਨੂੰ ਚਾਹੀਦਾ ਹੁੰਦਾ ਮਨੋਬਲ। ਮਨੋਬਲ ਕਿੱਥੋਂ ਮਿਲਦਾ ਸਰ? ਮਨੋਬਲ ਉਦੋਂ ਮਿਲਦਾ ਜਦੋਂ ਲੋਕਲ ਜਿਹੜੀ ਪਬਲਿਕ ਹੈ, ਉਹ ਸੈਨਾ ਦੀ ਸਹਾਇਤਾ ਲਈ ਖੜ੍ਹੀ ਹੁੰਦੀ ਹੈ ਸਰ। ਅਤੇ ਅਸੀਂ ਆਪਣੀ ਸੈਨਾਵਾਂ ਨੂੰ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ ਕਿ ਅਸੀਂ ਹਰ ਸਮੇਂ, ਹਰ ਜ਼ਰੂਰਤ ਦੇ ਸਮੇਂ, ਹਰ ਟਾਈਮ ਆਪਣੀ ਸੈਨਾ ਦੇ ਨਾਲ ਖੜ੍ਹੇ ਹਾਂ। ਸਾਨੂੰ ਵਿਸ਼ਵਾਸ ਹੈ ਹਿੰਦੁਸਤਾਨ ਦੀ ਜਿਹੜੀ ਸੈਨਾ ਸਰ ਵਿਸ਼ਵ ਦੀ ਸੁਪਰਸਿੱਧ ਅਤੇ ਸਰਵ ਸ਼੍ਰੇਸ਼ਟ ਬਲ ਹੈ। ਇਹ ਅੱਜ ਤੁਸੀਂ ਕੱਲ੍ਹ ਜੇ ਬਿਆਨ ਸੁਣਿਆ ਹੋਏਗਾ ਕੁਛ ਗੁਆਂਢੀ ਦੇਸ਼ਾਂ ਦਾ, ਤਾਂ ਉਹਨਾਂ ਨੇ ਵੀ ਕਿਹਾ ਕਿ ਹਿੰਦੁਸਤਾਨ ਦੀ ਸੈਨਾ ਵਿਸ਼ਵ ਦੀ ਸਰਵਸ਼੍ਰੇਸ਼ਟ ਸੈਨਾ ਵਾ। ਅਸੀਂ ਸਰ ਇਹੀ ਕਹਿੰਦੇ ਹਾਂ। ਦੂਸਰਾ, ਜਿਹੜੇ ਕੁਛ ਸਰ ਜਦੋਂ ਕ੍ਰੋਸ ਫਾਇਰਿੰਗ ਦੇ ਵਿੱਚ ਸਾਡੇ ਕਈ ਦੇਸ਼ ਵਾਸੀਆਂ ਦੀ ਪੁੰਛ ਜਾਂ ਰਜੌਰੀ 'ਚ ਜਿਨ੍ਹਾਂ ਦੀ ਜਾਨ ਗਈ ਹੈ, ਸਾਡੇ ਕੁਝ ਜਵਾਨ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਵੀ ਅਸੀਂ ਅੱਜ ਇਹ ਯੱਗ ਰੱਖਿਆ ਸੀ, ਕਿਉਂਕਿ ਸਰ ਅਸੀਂ ਮੰਨਦੇ ਹਾਂ ਕਿ ਸਾਡੇ ਜਵਾਨ ਸਾਡੇ ਲਈ ਲੜ ਰਹੇ ਨੇ, ਆਪਾਂ ਨੂੰ ਉਹਨਾਂ ਦੇ ਨਾਲ ਖੜ੍ਹਾ ਹੋਣਾ ਚਾਹੀਦਾ।
ਲਾਲੀ ਜੀ, ਜੰਗਬੰਦੀ ਹੋ ਗਈ ਸੀ, ਔਰ ਕਿਤੇ ਨਾ ਕਿਤੇ ਭਾਰਤ ਦੇ ਲੋਕਾਂ ਨੇ ਲੱਡੂ ਵੀ ਵੰਡੇ, ਵਧਾਈਆਂ ਵੀ ਦਿੱਤੀਆਂ, ਚਾਹੁੰਦੇ ਸੀ ਕਿ ਸ਼ਾਂਤੀ ਹੋ ਜਾਏ, ਚਾਹੇ ਸਾਡੇ ਦੇਸ਼ ਨਾਲ ਕੋਈ ਧੱਕਾ ਵੀ ਹੋਇਆ ਪਹਿਲਗਾਮ ਦੇ ਵਿੱਚ, ਪਰ ਫਿਰ ਦੇਰ ਰਾਤ ਪਾਕਿਸਤਾਨ ਨੇ ਜਿਹੜੀ ਨਾਪਾਕ ਹਰਕਤ ਕੀਤੀ, ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਮਹਾਮਾਈ ਚਿੰਤਪੁਰਨੀ ਦਾ ਜਯੰਤੀ ਹੈਗੀ ਹੈ, ਉਹਦੀ ਸਭ ਨੂੰ ਵਧਾਈ ਦਿੰਦਾ ਵਾਂ। ਦੇਖੋ, ਜਿਨ੍ਹਾਂ ਨੇ ਕੱਲ੍ਹ ਲੱਡੂ ਵੰਡੇ ਨਾ, ਸ਼ਾਇਦ ਉਹ ਲੋਕਾਂ ਨੂੰ ਪਾਕਿਸਤਾਨ ਦੀ ਖਸਲਤ ਦਾ ਨਹੀਂ ਪਤਾ। ਉਹਨਾਂ ਨੇ ਬਹੁਤ ਕਾਹਲੀ ਜਾ ਕੇ ਲੱਡੂ ਵੰਡਤੇ ਸਨ। ਮੈਂ ਜਿਸ ਟਾਈਮ ਯੁੱਧਬੰਦੀ ਹੋਈ ਹੈ, ਮੈਂ ਉਸ ਟਾਈਮ ਪੋਸਟ ਪਾਈ ਸੀ ਵੀ ਮੈਨੂੰ ਉਮੀਦ ਨਹੀਂ ਵੀ ਸ਼ਾਮਾਂ ਤੱਕ ਇਹ ਟਿਕਣ, ਇਹ ਸ਼ਾਮੀਂ ਆਪਣਾ ਕੋਈ ਨਾ ਕੋਈ ਕਾਰਾ ਫੇਰ ਕਰਨਗੇ। ਚਲੋ ਖੈਰ, ਉਹ ਲੱਡੂ ਵੰਡੇ, ਉਹਨਾਂ ਦੀ ਆਪਣੀ ਸੋਚ ਹੋਏਗੀ, ਲੇਕਿਨ ਜਿਹੜਾ ਜੇ ਹਵਨ ਕੀਤਾ ਵਾ, ਇਹਦਾ ਸਾਡਾ ਜੋ ਮਕਸਦ ਸੀ, ਉਹ ਇਹੋ ਹੀ ਹੈ ਵੀ ਸਾਡੇ ਦੇਸ਼ ਦੀ ਤਰੱਕੀ, ਖੁਸ਼ਹਾਲੀ ਵਾਸਤੇ, ਸੁਰੱਖਿਆ ਵਾਸਤੇ ਕੀਤਾ। ਮਾਂ ਚਿੰਤਪੁਰਨੀ ਸਭ ਦੀ ਸੁਰੱਖਿਆ ਕਰੇ। ਔਰ ਜਿਸ ਢੰਗ ਦੇ ਨਾਲ ਸਾਡੀਆਂ ਬਹਾਦਰ ਫੌਜਾਂ ਨੇ ਔਰ ਮੋਦੀ ਜੀ ਦੇ ਦਿਮਾਗ ਨੇ, ਮੋਦੀ ਜੀ ਦਾ ਜਿਹੜਾ ਨੇਤਰਤਵ ਚੱਲਿਆ, ਜਿਸ ਤਰ੍ਹਾਂ ਦਾ ਮੋਦੀ ਜੀ ਨੇ ਮਤਲਬ ਹਥਿਆਰ ਖਰੀਦੇ, ਜੋ ਆਪਣੇ ਰਫੇਲ ਖਰੀਦੇ ਔਰ ਇੱਕ ਉਹ S-400 ਖਰੀਦਿਆ, ਉਹਦੀ ਬੜੀ ਆਲੋਚਨਾ ਪਰ ਹੋਈ ਸੀ, ਮੋਦੀ ਨੂੰ ਚੋਰ ਤੱਕ ਵੀ ਕਿਹਾ ਗਿਆ। ਔਰ ਪਰ ਮੋਦੀ ਜੀ ਨੇ ਕਿਸੇ ਦਬਾਅ 'ਚ ਆਉਣ ਤੋਂ ਬਗੈਰ ਹੀ ਉਹ ਜਿਹੜਾ ਸਾਰਾ ਅਸਲਾ ਲਿਆ, ਉਸੇ ਅਸਲੇ ਨੇ ਔਰ ਸਾਡੀ ਬਹਾਦਰ ਫੌਜਾਂ ਨੇ ਡਟ ਕੇ ਦੁਸ਼ਮਣ ਦਾ ਮੁਕਾਬਲਾ ਕੀਤਾ। ਸਾਨੂੰ 1-2% ਜਿਹੜੀ ਕੈਜੂਅਲਟੀ ਹੋਈ ਹੈ, ਸਾਡਾ ਕੋਈ ਨੁਕਸਾਨ ਹੋਇਆ, ਉਸ ਤੋਂ ਇਲਾਵਾ ਕੁਛ ਨਹੀਂ ਹੋਇਆ। ਉਸ ਹਥਿਆਰਾਂ ਨੇ, ਮੋਦੀ ਦੇ ਦਿਮਾਗ ਨੇ ਔਰ ਸਾਡੀ ਬਹਾਦਰ ਫੌਜਾਂ ਨੇ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦਾ ਲੱਕ ਤੋੜਿਆ, ਮੈਂ ਸਮਝਦਾ ਵਾਂ ਭਈ ਉਹ ਬਹੁਤ ਦੇਰ ਤੱਕ ਨਹੀਂ ਉੱਠੇਗਾ।
ਸ਼ੁਭ ਨਾਮ ਕੀ, ਕੀ ਕਹਿਣਾ ਚਾਹੁੰਦੇ ਹੋ? ਹਵਨ ਕੀਤਾ ਗਿਆ ਹੈ।
ਰਮੇਸ਼ ਚੰਦਰ।
ਕੀ ਕਹਿਣਾ ਚਾਹੁੰਦੇ?
ਮੈਂ ਤੇ ਦੇਖੋ ਜੀ, ਜਿਹੜੀ ਹਵਨ ਦੇ ਸਬੰਧ 'ਚ ਜਾਣਕਾਰੀ ਹੈ, ਸਾਡੇ ਦੀਪਕ ਜੀ ਨੇ, ਲਾਲੀ ਜੀ ਨੇ ਦਿੱਤੀ ਹੈ। ਜਿਹੜੀ ਸਾਡੀ ਵਿਸ਼ੇਸ਼ ਰੂਪ 'ਚ ਪਾਕਿਸਤਾਨ ਦੇ ਨਾਲ ਲੜਾਈ ਹੈ, ਉਹ ਇੱਕ ਇਸਲਾਮਿਕ ਕੰਟਰੀ ਹੋਣ ਦੇ ਨਾਤੇ ਲੜਾਈ ਹੈ। ਔਰ ਉਹਨਾਂ ਦਾ ਜਿਹੜਾ ਪਿਛਲਾ ਪਿਛੋਕੜ ਜਿੰਨਾ ਵੀ ਅਸੀਂ ਦੇਖੀਏ ਕਿ ਅਸੀਂ 800 ਸਾਲ ਗੁਲਾਮ ਰਹੇ ਹਾਂ, ਉਹ 800 ਸਾਲ ਸਾਡੀ ਜਿਹੜੀ ਗੁਲਾਮੀ ਦਾ ਮੂਲ ਕਾਰਨ ਜਿਹੜਾ ਵਾ, ਉਹ ਇਹਨਾਂ ਦੀ ਮਾਨਸਿਕਤਾ, ਜੋ ਇਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਸਿਖਾਇਆ ਜਾਂਦਾ ਹੈ, ਉਹ ਇਹਨਾਂ ਦੇ ਕੋਈ ਵਿਚਾਰ ਐਡੇ ਅੱਛੇ ਨਹੀਂ, ਜਿਹਦੇ ਕਾਰਨ ਇਹ ਯੁੱਧ ਦੇ ਵਾਸਤੇ ਨਿੱਤਰੇ ਰਹਿੰਦੇ ਆ। ਇਸ ਟਾਈਪ ਦੀਆਂ ਜਿਹੜੀਆਂ ਮਾਨਸਿਕਤਾ, ਅਸੀਂ ਚਾਹੁੰਦੇ ਹਾਂ ਕਿ ਸਾਰੇ ਭਾਈਚਾਰੇ ਨਾਲ ਰਹਿਣ, ਮਗਰ ਕੱਲਾ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਕੱਲਾ ਕਿ ਅਸੀਂ ਕਹੀ ਜਾਈਏ ਭਾਈਚਾਰੇ ਨਾਲ ਰਹਿਣਾ ਵਾ, ਉਹਦੇ ਨਾਲ ਨਾਲ ਸਾਡੇ ਸਮਾਜ ਨੂੰ ਇਹ ਗੱਲ ਜਾਣਨੀ ਚਾਹੀਦੀ ਹੈ ਕਿ ਉਹਨਾਂ ਦੀ ਮਨਸ਼ਾ ਜਿਹੜੀ ਹੈ, 800 ਸਾਲ ਜਿਹੜੀ ਹੈ, ਇਹੀ ਰਹੀ ਹੈ ਕਿ ਬਈ ਅਸੀਂ ਹਿੰਦੁਸਤਾਨ ਤੇ ਰਾਜ ਕਰਨਾ ਹੈ। ਔਰ ਇਸੇ ਹੀ ਮਨਸ਼ਾ ਨੂੰ ਜਦੋਂ ਅਸੀਂ 200 ਸਾਲ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਰਾਜ ਕੀਤਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਥੇ ਸ਼ਾਸਨ ਜਿਹੜਾ ਉਹ ਸਾਡੇ ਲੋਕਾਂ ਦਾ ਰਹੇ। ਸਾਡੇ ਸਮਾਜ ਨੂੰ ਇਹਦਾ ਵਿਚਾਰ ਕਰਨਾ ਚਾਹੀਦਾ ਹੈ। ਹਵਨ ਦੇ ਨਾਲ ਨਾਲ ਇਸ ਗੱਲ ਦਾ ਵਿਚਾਰ ਕਰ ਲੈਣਾ ਚਾਹੀਦਾ ਕਿ ਸਾਡਾ ਵੀ ਜਨਾਧਾਰ ਵਧੇ, ਸਾਡੇ ਅੰਦਰ ਸ਼ਕਤੀ ਵਧੇ, ਤਾਂ ਕਿ ਸਾਡੇ ਅੱਗੇ ਦੁਸ਼ਮਣ ਨਾ ਲਲਕਾਰੇ। ਜੈ ਸ਼੍ਰੀ ਰਾਮ।
ਤੋ ਇਹ ਸੀ ਜੀ ਬਟਾਲਾ ਤੋਂ ਮੌਕੇ ਦੀਆਂ ਤਸਵੀਰਾਂ। ਬਜਰੰਗ ਭਵਨ ਵੱਲੋਂ ਇੱਕ ਹਵਨ ਕੀਤਾ ਗਿਆ ਹੈ ਵਿਸ਼ਵ ਸ਼ਾਂਤੀ ਵਾਸਤੇ। ਉਹਨਾਂ ਕਿਹਾ ਕਿ ਅਸੀਂ ਭਾਰਤੀ ਫੌਜ ਆਪਣੇ ਦੇਸ਼ ਦੇ ਨਾਲ ਖੜ੍ਹੇ ਹਾਂ, ਕੋਈ ਵੀ ਹਾਲਾਤ ਹੋਣਗੇ ਆਪਣੇ ਦੇਸ਼ ਦੀ ਸਪੋਰਟ ਕਰਾਂਗੇ। ਪਾਕਿਸਤਾਨ ਨੇ ਜੋ ਜੰਗਬੰਦੀ ਦਾ ਉਲੰਘਣ ਕੀਤਾ ਹੈ, ਉਹ ਗਲਤ ਕੰਮ ਹੈ। ਵੇਖਦੇ ਰਹੋ Parshawan.